ਕੋਈ ਗੱਲ ਨਹੀਂ, ਲੈ ਲਾਂਗੇ।
ਭਾਜੀ ਯਾਰ।
ਮੈਡਮ, ਅੱਗੇ ਆਓ ਜੀ, ਕੀ ਹੋ ਗਿਆ ਜੀ?
ਵਜ੍ਹਾ ਦੱਸੋ, ਇਹਦੇ ਮਗਰ ਕਿਉਂ ਜਾ ਰਹੇ ਹੋ ਤੁਸੀਂ? ਕੀ ਇਹੋ ਜਿਹਾ ਤੁਹਾਨੂੰ ਵਜ੍ਹਾ ਦੱਸੋ, ਇਹਦੇ ਮਗਰ ਕਿਉਂ ਜਾ ਰਹੇ ਹੋ ਤੁਸੀਂ? ਕੀ ਇਹੋ ਜਿਹਾ ਤੁਹਾਨੂੰ ਉਹ ਘਰੇ ਆ ਕੇ ਪੁੱਛਦਾ? ਕਮਾਲ ਹੋਈ ਪਈ ਤੁਹਾਡੇ ਵਾਲੀ, ਤੁਹਾਨੂੰ ਸ਼ਰਮ ਹੀ ਹੈ ਨੀ ਗੀ। ਇੰਨਾ ਖੂਨ ਦਾ ਪਾਣੀ ਹੋਇਆ ਪਿਆ। ਤੁਹਾਡੀ ਇਹ ਮਰਿਆਦਾ ਆ? ਮੈਨੂੰ ਨੀ ਤੁਹਾਡੀ ਇਹ ਮਰਿਆਦਾ ਲੱਗਦੀ। ਸ਼ਰਮ ਲਾ ਰੱਖੀ ਆ। ਜਦੋਂ ਡੁੱਬ ਬੰਦਾ ਜੇ ਆਇਆ ਦੋ ਮਿੰਟ ਲਈ, ਉਹਦੇ ਵਿੱਚ ਸਾਰੇ ਸੰਗਤ ਤੁਰੀ ਫਿਰਦੀ, ਕਿਉਂ? ਕੀ ਗੱਲ ਬਈ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਤੁਸੀਂ ਮਹਾਰਾਜ ਦੇ ਘਰੇ ਆਏ ਹੋ,
ਪਿੱਛੇ ਰਹਿ, ਪਿੱਛੇ ਰਹਿ, ਪਿੱਛੇ ਰਹਿ ਬਾਊ, ਪਿੱਛੇ।
ਹੋਊਗਾ ਆਪਦਾ ਬਾਹਰ ਹੋਊਗਾ ਵੱਡੇ ਪੱਧਰ ਤੇ, ਆਪਦਾ ਬਾਹਰ ਜਾ ਕੇ ਜੋ ਮਰਜ਼ੀ ਕਰੇ। ਗੁਰੂ ਘਰ ਬੰਦਾ ਸਿੰਪਲ ਆਵੇ, ਚਾਰ ਬੰਦੇ ਜਿਹੜੇ ਨਾਲ ਰੱਖਦੇ ਸਿਰਫ ਉਹੀ ਰੱਖੇ। ਸੰਗਤ ਨੂੰ ਕਵੇ ਬਈ ਆਪਦਾ ਜਿਵੇਂ ਸੀ ਪਹਿਲਾਂ ਉਵੇਂ ਰਹੋ। ਕੀ ਉਹਦੇ ਨਾਲ ਫੋਟੋ ਖਿਚਾਉਂਦੇ ਫਿਰਦੇ? ਕੀ ਉਹ ਮਾਰ ਪੁੱਛੋ ਬਈ, ਹੱਦ ਹੋਈ ਪਈ। ਮੈਂ ਗੁਰੂ ਨਾਨਕ ਤੋਂ ਵੱਡਾ ਹੋ ਗਿਆ।
ਅਸੀਂ ਵੀ ਤੁਹਾਡੇ ਵਾਂਗੂ ਸੰਗਤ
ਨਾਨਕ ਤੋਂ ਵੱਡਾ ਹੋ ਗਿਆ, ਮੈਨੂੰ ਸਮਝ ਨਹੀਂ ਆਉਂਦਾ ਇੰਨਾ ਇੰਨਾ ਕੀ ਹੋ ਗਿਆ ਵੱਡਾ ਉਹ। ਗੁੱਸੇ ਗੁੱਸੇ ਵਾਲੀ ਗੱਲ ਹੁੰਦਾ ਮੈਨੂੰ ਦਿਖਦਾ।
ਵਾਹਿਗੁਰੂ ਪਾਲੋ ਥੋੜਾ ਕ੍ਰੋਧ ਨਾ ਪਾਲੋ ਵਾਹਿਗੁਰੂ।
ਨਹੀਂ, ਕ੍ਰੋਧ ਮੇਰਾ ਤਾਂ ਹੀ ਮੈਂ ਤਾਂ ਮੈਂ ਸਿਰਫ ਉਹਦੇ ਕਰਕੇ ਮੈਂ- ਮੈਂ ਤਾਂ ਉਹਨੂੰ ਮੂੰਹ ਨਾ ਲਾਵਾਂ।
ਉਹਦੇ ਕਰਕੇ ਨਹੀਂ ਆਪਾਂ ਗੁਰੂ ਕਿੱਥੇ ਬੋਲਣਾ ਆਪਾਂ ਕਿੱਥੇ ਖਲੋ ਕੇ ਬੋਲਣਾ ਉੱਚੀ ਬੋਲ ਨਹੀਂ ਸਕਦੇ।
ਮੈਂ ਤਾਂ ਮੈਂ- ਮੇਰੇ ਮੇਰਾ ਮੈਨੂੰ ਮਹਾਰਾਜ ਦੱਸ, ਮੈਨੂੰ ਪਤਾ।
ਪਹਿਲਾਂ ਆਪਾਂ ਉੱਚੀ ਉੱਚੀ ਗੱਲ ਨਹੀਂ ਕਰ ਸਕਦੇ ਵਾਹਿਗੁਰੂ ਕਿੱਥੇ ਬੋਲਣ ਦੇ, ਥੋੜਾ ਸ਼ਾਂਤ ਕੇ ਸੰਗਤ ਹੋਰ ਨਾ ਤੁਸੀਂ ਸੀਰੀਅਲ ਨੂੰ
ਮਹਾਰਾਜ ਮੈਨੂੰ ਮਾਫ਼ ਕਰਿਓ, ਮੈਨੂੰ ਪਤਾ। ਮੈਨੂੰ ਪਤਾ, ਪਰ ਤੁਸੀਂ ਕੋਈ ਬੋਲਿਆ ਨਹੀਂ, ਮੈਨੂੰ ਬੜਾ ਗੁੱਸਾ ਆਇਆ।
ਹਾਂਜੀ।
ਕੀ ਨਾਮ ਹੈ, ਕੀ ਕੀ ਗੱਲ
ਨਾਰਮਲ ਆਵੋ ਤੁਸੀਂ, ਨਾਰਮਲ ਬੰਦੇ ਵਾਂਗੂ। ਜੇ ਤੁਸੀਂ ਚਾਰ ਚਾਰ ਸਿਕਿਉਰਿਟੀ ਗਾਰਡ ਲੈ ਕੇ ਆ ਰਹੇ ਹੋ, ਤੁਸੀਂ ਮਾਈਕ ਦੀ ਤਾਰ ਦਿਓ ਜੀ।
ਭਾਜੀ, ਇੱਕ ਮਿੰਟ ਪਿੱਛੇ ਹੋ ਜਾਓ।
ਇੰਨੀ ਸੰਗਤ ਇਕੱਠੀ ਕਿਉਂ ਕਰ ਰਹੇ ਹੋ?
ਕੋਈ ਗੱਲ ਨਹੀਂ, ਲੈ ਲਾਂਗੇ।
ਭਾਜੀ ਯਾਰ।
ਮੈਡਮ, ਅੱਗੇ ਆਓ ਜੀ, ਕੀ ਹੋ ਗਿਆ ਜੀ?
ਵਜ੍ਹਾ ਦੱਸੋ, ਇਹਦੇ ਮਗਰ ਕਿਉਂ ਜਾ ਰਹੇ ਹੋ ਤੁਸੀਂ? ਕੀ ਇਹੋ ਜਿਹਾ ਤੁਹਾਨੂੰ ਉਹ ਘਰੇ ਆ ਕੇ ਪੁੱਛਦਾ? ਕਮਾਲ ਹੋਈ ਪਈ ਤੁਹਾਡੇ ਵਾਲੀ, ਤੁਹਾਨੂੰ ਸ਼ਰਮ ਹੀ ਹੈ ਨੀ ਗੀ। ਇੰਨਾ ਖੂਨ ਦਾ ਪਾਣੀ ਹੋਇਆ ਪਿਆ। ਤੁਹਾਡੀ ਇਹ ਮਰਿਆਦਾ ਆ? ਮੈਨੂੰ ਨੀ ਤੁਹਾਡੀ ਇਹ ਮਰਿਆਦਾ ਲੱਗਦੀ। ਸ਼ਰਮ ਲਾ ਰੱਖੀ ਆ। ਜਦੋਂ ਡੁੱਬ ਬੰਦਾ ਜੇ ਆਇਆ ਦੋ ਮਿੰਟ ਲਈ, ਉਹਦੇ ਵਿੱਚ ਸਾਰੇ ਸੰਗਤ ਤੁਰੀ ਫਿਰਦੀ, ਕਿਉਂ? ਕੀ ਗੱਲ ਬਈ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਤੁਸੀਂ ਮਹਾਰਾਜ ਦੇ ਘਰੇ ਆਏ ਹੋ,
ਪਿੱਛੇ ਰਹਿ, ਪਿੱਛੇ ਰਹਿ, ਪਿੱਛੇ ਰਹਿ ਬਾਊ, ਪਿੱਛੇ।
ਹੋਊਗਾ ਆਪਦਾ ਬਾਹਰ ਹੋਊਗਾ ਵੱਡੇ ਪੱਧਰ ਤੇ, ਆਪਦਾ ਬਾਹਰ ਜਾ ਕੇ ਜੋ ਮਰਜ਼ੀ ਕਰੇ। ਗੁਰੂ ਘਰ ਬੰਦਾ ਸਿੰਪਲ ਆਵੇ, ਚਾਰ ਬੰਦੇ ਜਿਹੜੇ ਨਾਲ ਰੱਖਦੇ ਸਿਰਫ ਉਹੀ ਰੱਖੇ। ਸੰਗਤ ਨੂੰ ਕਵੇ ਬਈ ਆਪਦਾ ਜਿਵੇਂ ਸੀ ਪਹਿਲਾਂ ਉਵੇਂ ਰਹੋ। ਕੀ ਉਹਦੇ ਨਾਲ ਫੋਟੋ ਖਿਚਾਉਂਦੇ ਫਿਰਦੇ? ਕੀ ਉਹ ਮਾਰ ਪੁੱਛੋ ਬਈ, ਹੱਦ ਹੋਈ ਪਈ। ਮੈਂ ਗੁਰੂ ਨਾਨਕ ਤੋਂ ਵੱਡਾ ਹੋ ਗਿਆ।
ਅਸੀਂ ਵੀ ਤੁਹਾਡੇ ਵਾਂਗੂ ਸੰਗਤ
ਨਾਨਕ ਤੋਂ ਵੱਡਾ ਹੋ ਗਿਆ, ਮੈਨੂੰ ਸਮਝ ਨਹੀਂ ਆਉਂਦਾ ਇੰਨਾ ਇੰਨਾ ਕੀ ਹੋ ਗਿਆ ਵੱਡਾ ਉਹ।
ਵਾਹਿਗੁਰੂ
ਗੁੱਸੇ ਗੁੱਸੇ ਵਾਲੀ ਗੱਲ ਹੁੰਦਾ ਮੈਨੂੰ ਦਿਖਦਾ।
ਵਾਹਿਗੁਰੂ ਪਾਲੋ ਥੋੜਾ ਕ੍ਰੋਧ ਨਾ ਪਾਲੋ ਵਾਹਿਗੁਰੂ।
ਨਹੀਂ, ਕ੍ਰੋਧ ਮੇਰਾ ਤਾਂ ਹੀ ਮੈਂ ਤਾਂ ਮੈਂ ਸਿਰਫ ਉਹਦੇ ਕਰਕੇ ਮੈਂ- ਮੈਂ ਤਾਂ ਉਹਨੂੰ ਮੂੰਹ ਨਾ ਲਾਵਾਂ।
ਉਹਦੇ ਕਰਕੇ ਨਹੀਂ ਆਪਾਂ ਗੁਰੂ ਕਿੱਥੇ ਬੋਲਣਾ ਆਪਾਂ ਕਿੱਥੇ ਖਲੋ ਕੇ ਬੋਲਣਾ ਉੱਚੀ ਬੋਲ ਨਹੀਂ ਸਕਦੇ।
ਮੈਂ ਤਾਂ ਮੈਂ- ਮੇਰੇ ਮੇਰਾ ਮੈਨੂੰ ਮਹਾਰਾਜ ਦੱਸ, ਮੈਨੂੰ ਪਤਾ।
ਪਹਿਲਾਂ ਆਪਾਂ ਉੱਚੀ ਉੱਚੀ ਗੱਲ ਨਹੀਂ ਕਰ ਸਕਦੇ ਵਾਹਿਗੁਰੂ ਕਿੱਥੇ ਬੋਲਣ ਦੇ, ਥੋੜਾ ਸ਼ਾਂਤ ਕੇ ਸੰਗਤ ਹੋਰ ਨਾ ਤੁਸੀਂ ਸੀਰੀਅਲ ਨੂੰ
ਮਹਾਰਾਜ ਮੈਨੂੰ ਮਾਫ਼ ਕਰਿਓ, ਮੈਨੂੰ ਪਤਾ। ਮੈਨੂੰ ਪਤਾ, ਪਰ ਤੁਸੀਂ ਕੋਈ ਬੋਲਿਆ ਨਹੀਂ, ਮੈਨੂੰ ਬੜਾ ਗੁੱਸਾ ਆਇਆ।
ਹਾਂਜੀ।
ਕੀ ਨਾਮ ਹੈ, ਕੀ ਕੀ ਗੱਲ
ਨਾਰਮਲ ਆਵੋ ਤੁਸੀਂ, ਨਾਰਮਲ ਬੰਦੇ ਵਾਂਗੂ। ਜੇ ਤੁਸੀਂ ਚਾਰ ਚਾਰ ਸਿਕਿਉਰਿਟੀ ਗਾਰਡ ਲੈ ਕੇ ਆ ਰਹੇ ਹੋ, ਤੁਸੀਂ ਮਾਈਕ ਦੀ ਤਾਰ ਦਿਓ ਜੀ।
ਭਾਜੀ, ਇੱਕ ਮਿੰਟ ਪਿੱਛੇ ਹੋ ਜਾਓ।
ਇੰਨੀ ਸੰਗਤ ਇਕੱਠੀ ਕਿਉਂ ਕਰ ਰਹੇ ਹੋ?
ਕੋਈ ਗੱਲ ਨਹੀਂ, ਲੈ ਲਾਂਗੇ।
ਭਾਜੀ ਯਾਰ।
ਮੈਡਮ, ਅੱਗੇ ਆਓ ਜੀ, ਕੀ ਹੋ ਗਿਆ ਜੀ?
ਵਜ੍ਹਾ ਦੱਸੋ, ਇਹਦੇ ਮਗਰ ਕਿਉਂ ਜਾ ਰਹੇ ਹੋ ਤੁਸੀਂ? ਕੀ ਇਹੋ ਜਿਹਾ ਤੁਹਾਨੂੰ ਉਹ ਘਰੇ ਆ ਕੇ ਪੁੱਛਦਾ? ਕਮਾਲ ਹੋਈ ਪਈ ਤੁਹਾਡੇ ਵਾਲੀ, ਤੁਹਾਨੂੰ ਸ਼ਰਮ ਹੀ ਹੈ ਨੀ ਗੀ। ਇੰਨਾ ਖੂਨ ਦਾ ਪਾਣੀ ਹੋਇਆ ਪਿਆ। ਤੁਹਾਡੀ ਇਹ ਮਰਿਆਦਾ ਆ? ਮੈਨੂੰ ਨੀ ਤੁਹਾਡੀ ਇਹ ਮਰਿਆਦਾ ਲੱਗਦੀ।
ਸ਼ਰਮ ਲਾ ਰੱਖੀ ਆ। ਮੈਂ ਕਿਹਾ ਬੰਦਾ ਜੇ ਆਇਆ ਦੋ ਮਿੰਟ ਲਈ, ਉਹਦੇ ਵਿੱਚ ਸਾਰੇ ਸੰਗਤ ਤੁਰੀ ਫਿਰਦੀ, ਕਿਉਂ? ਕੀ ਗੱਲ ਬਈ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਤੁਸੀਂ ਮਹਾਰਾਜ ਦੇ ਘਰੇ ਆਏ ਹੋ।
ਪਿੱਛੇ ਰਹਿ, ਪਿੱਛੇ ਰਹਿ, ਪਿੱਛੇ ਰਹਿ ਬਾਊ, ਪਿੱਛੇ।
ਹੋਊਗਾ ਆਪਦਾ ਬਾਹਰ, ਹੋਊਗਾ ਵੱਡੇ ਪੱਧਰ ਤੇ, ਆਪਦਾ ਬਾਹਰ ਜਾ ਕੇ ਜੋ ਮਰਜ਼ੀ ਕਰੇ। ਗੁਰੂ ਘਰ ਬੰਦਾ ਸਿੰਪਲ ਆਵੇ, ਚਾਰ ਬੰਦੇ ਜਿਹੜੇ ਨਾਲ ਰੱਖਦੇ ਸਿਰਫ ਉਹੀ ਰੱਖੇ। ਸੰਗਤ ਨੂੰ ਕਵੇ ਬਈ ਆਪਦਾ ਜਿਵੇਂ ਸੀ ਪਹਿਲਾਂ ਉਵੇਂ ਰਹੋ। ਕੀ ਉਹਦੇ ਨਾਲ ਫੋਟੋ ਖਿਚਾਉਂਦੇ ਫਿਰਦੇ? ਕੀ ਉਹ ਮਾਰ ਪੁੱਛੋ ਬਈ, ਹੱਦ ਹੋਈ ਪਈ। ਮੈਂ ਗੁਰੂ ਨਾਨਕ ਤੋਂ ਵੱਡਾ ਹੋ ਗਿਆ।
ਅਸੀਂ ਵੀ ਤੁਹਾਡੇ ਵਾਂਗੂ ਸੰਗਤ
ਨਾਨਕ ਤੋਂ ਵੱਡਾ ਹੋ ਗਿਆ, ਮੈਨੂੰ ਸਮਝ ਨਹੀਂ ਆਉਂਦਾ।